PRTC ਅਤੇ ਪਨਬਸ ਦੇ ਡਰਾਈਵਰ ਤੇ ਕੰਡਕਟਰਾਂ ਵੱਲੋਂ ਹੁਣ ਇੱਕ ਵੱਡਾ ਫੈਸਲਾ ਕੀਤਾ ਗਿਆ ਹੈ ਤੇ ਇਸ ਫੈਸਲੇ ਦੇ ਮੁਤਾਬਿਕ ਉਹਨਾਂ ਵੱਲੋਂ ਜਿਸ ਬੱਸ ਦੇ ਵਿੱਚ ਜਿੰਨੀਆਂ ਸੀਟਾਂ ਹੋਣਗੀਆਂ, ਓਨੀਆਂ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ, ਜਿਸ ਦੇ ਚਲਦੇ ਅੱਜ ਪਹਿਲੇ ਹੀ ਦਿਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤੇ ਨਾਲ ਹੀ ਬਠਿੰਡਾ ਦੇ ਵਿੱਚ PRTC ਅਤੇ ਪਨਬਸ ਦੇ conductor driver hit and run ਕਾਨੂੰਨ ਦਾ ਵਿਰੋਧ ਵੀ ਕਰ ਰਹੇ ਨੇ, ਜਿਸ ਦੇ ਚਲਦੇ ਉਹਨਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਤੇ ਕਿਸੇ ਵੀ ਬੱਸ ਦੇ ਵਿੱਚ ਓਵਰਲੋਡ ਸਵਾਰੀ ਉਹਨਾਂ ਵੱਲੋਂ ਹੁਣ ਨਹੀਂ ਬਿਠਾਈ ਜਾਵੇਗੀ, ਕਿਉਂਕਿ ਉਹਨਾਂ ਮੁਤਾਬਿਕ ਓਵਰਲੋਡ ਦੇ ਕਾਰਨ ਜੇਕਰ ਬੱਸ ਵਿੱਚ ਹਾਦਸਾ ਹੁੰਦਾ ਹੈ ਤਾਂ ਇਸ ਦੇ ਨਾਲ ਡਰਾਈਵਰ ਖਿਲਾਫ ਮਾਮਲਾ ਦਰਜ ਹੁੰਦਾ ਹੈ। ਤਾਂ ਹੁਣ ਉਹ 52 ਸੀਟਾਂ ਵਾਲੀ ਬੱਸ ਵਿੱਚ 52 ਸਵਾਰੀਆਂ ਹੀ ਬਿਠਾਉਣਗੇ।
ਅਸੀਂ ਕਾਫੀ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਤੇ ਮੈਨੇਜਮੈਂਟ ਨੂੰ ਆਪਣੀਆਂ ਮੰਗਾਂ ਦੱਸਦੇ ਆ ਰਹੇ ਹਾਂ ਔਰ ਅਸੀਂ ਇੱਕ ਨੋਟਿਸ ਜਿਹੜਾ ਡੇਢ ਮਹੀਨਾ ਪਹਿਲਾਂ ਦਿੱਤਾ ਸੀ ਵੀ ਬੱਸਾਂ ਦੀ ਬਹੁਤ ਜ਼ਿਆਦਾ ਕਮੀ ਹੈ ਔਰ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣ। ਔਰ ਨਾਲ ਨਾਲ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ, ਤੁਸੀਂ ਦੇਖਿਆ ਮੀਡੀਆ ਦੇ ਜ਼ਰੀਏ ਬਿਆਨ ਪਾਇਆ, ਸਾਨੂੰ ਹਦਾਇਤਾਂ ਕੀਤੀਆਂ ਨੇ ਵੀ ਬੱਸਾਂ ਦੇ ਵਿੱਚ ਜਿਹੜੀ ਓਵਰਲੋਡ ਨਾ ਕੀਤੀ ਜਾਵੇ, ਜਨਤਾ ਦੀ ਸੁਰੱਖਿਆ ਦੇ ਵਾਸਤੇ ਜਿਹੜੀਆਂ ਸਵਾਰੀਆਂ ਨੇ ਉਹ ਸੀਟਾਂ ਮੁਤਾਬਕ ਹੀ ਬਿਠਾਈਆਂ ਜਾਣ। ਉਹਨਾਂ ਹਦਾਇਤਾਂ ਨੂੰ ਮੰਨਦੇ ਹੋਏ ਅਸੀਂ ਇਹ ਜਿਹੜਾ ਲਾਗੂ ਕੀਤਾ ਹੈਗਾ, ਪੂਰੇ ਜਿਹੜੀਆਂ 27 ਸੀਟਾਂ ਵਾਲੀ ਬੱਸ ਦੇ ਵਿੱਚ 27 ਸਵਾਰੀਆਂ ਔਰ 52 ਵਾਲੀ ਦੇ ਵਿੱਚ 52, ਕਿਉਂਕਿ ਕਾਨੂੰਨ ਇਦਾਂ ਦੇ ਬਣਾ ਦਿੱਤੇ ਨੇ ਡਰਾਈਵਰ ਦੇ ਉੱਪਰ ਔਰ ਕੰਡਕਟਰ ਦੇ ਉੱਪਰ। ਜੇਕਰ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਡਰਾਈਵਰ ਨੂੰ ਸਜ਼ਾ ਹੁੰਦੀ ਹੈ, ਉਹਨੂੰ ਜੁਰਮਾਨਾ ਹੁੰਦਾ, ਔਰ ਜੇਕਰ ਕੰਡਕਟਰ ਤੋਂ ਬਾਈ ਚਾਂਸ ਕੋਈ ਭਰੀ ਬੱਸ ਦੇ ਵਿੱਚ ਕੋਈ ਸਵਾਰੀ ਰਹਿ ਜਾਂਦੀ ਹੈ ਕੱਟਣ ਵਜੋਂ, ਉਹਦੀ ਇੱਕ ਮਹੀਨੇ ਦੀ ਤਨਖਾਹ ਕੱਟ ਲੈਤੀ ਜਾਂਦੀ ਹੈ। ਔਰ ਜੇ ਇਸੇ ਤਰ੍ਹਾਂ ਦੋ ਤਿੰਨ ਰਿਪੋਰਟਾਂ ਹੋ ਜਾਂਦੀਆਂ ਨੇ ਤਾਂ ਉਹਨੂੰ ਪ੍ਰੋਪਰ ਡਿਊਟੀ ਤੋਂ ਕੱਢ ਦਿੱਤਾ ਜਾਂਦਾ ਹੈਗਾ, ਡਿਊਟੀ ਤੋਂ ਫਾਰਗ ਕਰ ਦਿੱਤਾ ਜਾਂਦਾ ਹੈ। ਇਹਨਾਂ ਕਾਨੂੰਨਾਂ ਨੂੰ ਦੇਖਦੇ ਹੋਏ ਔਰ ਸਰਕਾਰ ਦੀਆਂ ਔਰ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਸਾਨੂੰ ਮਜਬੂਰਨ ਇਹ ਫੈਸਲਾ ਕਰਨਾ ਪਿਆ ਵੀ ਅਸੀਂ ਬੱਸਾਂ ਦੇ ਵਿੱਚ 52 ਸੀਟਾਂ ਦੇ ਮੁਤਾਬਕ ਸਵਾਰੀ ਲੈ ਕੇ ਜਾ ਰਹੇ ਹਾਂ।
ਸੰਘਰਸ਼ ਤਾਂ ਦੇਖੋ ਜੀ, ਅਸੀਂ ਮੰਗ ਪੱਤਰ ਦਿੱਤੇ ਨੂੰ ਤਾਂ ਡੇਢ ਮਹੀਨਾ ਹੋ ਗਿਆ, ਪਰ ਅਜੇ ਤੱਕ ਕੋਈ ਸਰਕਾਰ ਦੇ ਕੰਨ ਤੇ ਜਾਂ ਮੈਨੇਜਮੈਂਟ ਦੇ ਕੰਨ ਤੇ ਜੂੰ ਨਹੀਂ ਸਰਕੀ। ਸਾਡਾ ਸੰਘਰਸ਼ ਅੱਜ ਤੋਂ ਸਟਾਰਟ ਹੈਗਾ ਜੀ 52 ਸਵਾਰੀਆਂ ਦਾ। ਕੱਲ੍ਹ ਅਸੀਂ ਗੇਟ ਰੈਲੀਆਂ ਵੀ ਕੀਤੀਆਂ, ਆਪਦੇ ਵਰਕਰਾਂ ਨੂੰ ਜਾਣੂ ਕਰਵਾਇਆ ਇਹਨਾਂ ਗੱਲਾਂ ਤੋਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ 26 ਜਨਵਰੀ ਨੂੰ ਅਸੀਂ ਜਿਹੜਾ ਜਾਵਾਂਗੇ, ਜਿੱਥੇ ਮੁੱਖ ਮੰਤਰੀ ਆਪਦਾ ਝੰਡਾ ਚੜਾਉਣਗੇ, ਉੱਥੇ ਅਸੀਂ ਉਹਨਾਂ ਦਾ ਆਪਦਾ ਕਾਲੇ ਚੋਲੇ ਪਾ ਕੇ ਆਪਦਾ ਪ੍ਰਦਰਸ਼ਨ ਕਰਾਂਗੇ, ਉੱਥੇ ਰੋਸ ਪ੍ਰਦਰਸ਼ਨ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੈੱਡ ਆਫਿਸ ਦੇ ਗੇਟ ਤੇ ਵੀ ਆਪਣਾ 1 ਤਰੀਕ ਦਾ ਕਿੰਨੇ ਦਾ, 1 ਤਰੀਕ ਨੂੰ ਸਾਡਾ ਪਟਿਆਲਾ ਹੈੱਡ ਆਫਿਸ ਦੇ ਗੇਟ ਤੇ ਧਰਨਾ ਹੈ ਜੀ, ਉੱਥੇ ਵੀ ਕਰਾਂਗੇ, ਹੜਤਾਲ ਵੀ ਕਰਾਂਗੇ। 13, 14, 15 ਦੀ ਸਾਡੀ ਹੜਤਾਲ ਹੈ ਜੀ। ਮਜਬੂਰਨ ਵਜੋਂ ਜੇ ਨਾ ਮੰਨ ਲਓ ਇਹਨਾਂ ਨੇ ਕੋਈ ਸਾਡੀ ਗੱਲ ਸੁਣੀ, ਕੋਈ ਸਾਡਾ ਸ਼ੌਂਕ ਨਹੀਂ ਹੈਗਾ ਹੜਤਾਲ ਕਰਨਾ ਜੀ। ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਤੇ ਅਸੀਂ ਕੱਚੇ ਬੰਦੇ ਆ, ਟਾਈਮ ਪਾਸ ਕਰਦੇ ਆ ਆਪਦਾ, ਪਰ ਅਸੀਂ ਮਜਬੂਰ ਆ, ਸਾਨੂੰ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢਿਆ ਜਾਂਦਾ ਹੈ। ਇਸ ਕਰਕੇ ਅਸੀਂ ਅਗਲਾ ਸੰਘਰਸ਼ ਸਾਡਾ ਜਿਹੜਾ ਅਸੀਂ 13, 14 ਦੀ ਫਿਰ ਹੜਤਾਲ ਕਰਾਂਗੇ ਜੀ।
ਕੰਡਕਟਰ ਡਰਾਈਵਰਾਂ ਦੀ ਯੂਨੀਅਨ ਵੱਲੋਂ ਲਏ ਗਏ ਇਸ ਨਵੇਂ ਫੈਸਲੇ ਦੇ ਪਹਿਲੇ ਹੀ ਦਿਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਇਸ ਬਾਰੇ ਜਦੋਂ PRTC ਦੇ ਜਨਰਲ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਉਸ ਮਾਮਲੇ ਨੂੰ ਸਰਕਾਰ ਦੇ ਕੋਲ ਉਠਾਉਣ ਦੀ ਗੱਲ ਆਖੀ ਤੇ ਨਾਲ ਹੀ ਕਿਹਾ ਕਿ ਲੋਕਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦਾ ਵੀ ਹੱਲ ਕੀਤਾ ਜਾਏਗਾ।
ਹਾਂਜੀ, ਲੋਕਾਂ ਨੂੰ ਤਾਂ ਪਰੇਸ਼ਾਨੀ ਹੈਗੀ ਹੈ ਜੀ ਇਹ ਜ਼ਰੂਰ ਜੀ, ਪਰ ਇੱਕ ਤਰ੍ਹਾਂ ਰੂਲਾਂ ਦੇ ਤਹਿਤ ਠੀਕ ਵੀ ਹੈ ਵੀ ਸਾਨੂੰ ਮਤਲਬ ਬਾਹਰੋਂ ਫੋਨ ਵੀ ਬਹੁਤ ਆ ਰਹੇ ਆ ਸਵੇਰੇ ਸਕੂਲ ਕਾਲਜਾਂ ਤੋਂ ਅਤੇ ਪ੍ਰਿੰਸੀਪਲਾਂ ਦੇ ਵੀ, ਆਮ ਜਨਤਾ ਦੇ ਵੀ, ਅਤੇ ਗੱਡੀਆਂ ਨਹੀਂ ਰੋਕ ਰਹੇ ਜੀ ਰਸਤੇ ਦੇ ਵਿੱਚ, ਅਤੇ 52 ਸਵਾਰੀਆਂ ਜਿੰਨੀਆਂ ਵੀ ਹੈਗੀਆਂ ਅਲਾਊਡ ਸਰਕਾਰ ਨੇ ਕੀਤੀਆਂ, ਉਨੀਆਂ ਹੀ ਲਿਆ ਰਹੇ ਹਾਂ। ਅਤੇ ਅਸੀਂ ਮੇਰੇ MD ਸਾਹਿਬ ਨੂੰ ਵੀ ਦੱਸਤਾ ਅਤੇ ਚੇਅਰਮੈਨ ਸਾਹਿਬ ਨੂੰ ਵੀ ਉੱਤੇ ਗੱਲ ਪਹੁੰਚਾ ਤੀ ਵੀ ਸਾਨੂੰ ਗੱਡੀਆਂ ਹੋਰ ਪ੍ਰੋਵਾਈਡ ਕਰਾਈਆਂ ਜਾਣ ਜੀ, ਤਾਂ ਹੀ ਇਹ ਮਸਲਾ ਹੱਲ ਹੋ ਸਕਦਾ ਜੀ।
ਲੋਕਾਂ ਨੂੰ ਕਾਫੀ ਮੁਸ਼ਕਲ ਹੈ ਜੀ, ਅੱਡੇ ਉੱਤੇ ਲੋਕ ਖੜੇ ਨੇ।
ਬਹੁਤ ਜ਼ਿਆਦਾ ਮੁਸ਼ਕਿਲਾਂ ਲੋਕਾਂ ਦੇ, ਬਹੁਤ ਜ਼ਿਆਦਾ। ਅੱਡੇ 'ਚ ਵੀ ਮੈਂ ਰਾਊਂਡ ਲਾ ਕੇ ਆਇਆ ਅਤੇ ਮੈਨੂੰ ਬਾਹਰੋਂ ਵੀ ਫੋਨ ਆ ਰਹੇ ਆ ਜੀ। ਇਸ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਖੜ੍ਹੀ ਹੋਈ ਹੈ ਅਤੇ ਪੁਲਿਸ ਵੀ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਜੀ।
ਉਹਦਾ ਸੋਲੂਸ਼ਨ ਕੀ ਕਰਾਂਗੇ ਸਰ ਹੁਣ? ਜਿਹੜੇ ਲੋਕ ਖੜੇ ਨੇ ਵਿਚਾਰੇ, ਉਹ ਹੋਰ ਪਰੇਸ਼ਾਨ ਹੋਣਗੇ।
ਅਤੇ ਉਹਨਾਂ ਦਾ ਅਸੀਂ ਕਰ ਰਹੇ ਹਾਂ ਕੋਈ ਨਾ ਕੋਈ ਅਰੇਂਜਮੈਂਟ, ਉੱਤੇ ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਅਸੀਂ।
Jagbani ਟੀਵੀ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।